ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ।
ਇੱਕ ਮਿੰਟ ਬੇਟੇ, ਸਾਰੇ ਬੋਲਾਂਗੇ ਆਪਾਂ ਨਾਲ, ਹਨਾ? ਕੋਸ਼ਿਸ਼ ਕਰੋ।
ਹਰ ਪ੍ਰੀਤਮ ਕੀ ਕੋਈ ਬਾਤ ਸੁਣਾਵੈ, ਮੇਰੇ ਹਰ ਪ੍ਰੀਤਮ ਕੀ ਕੋਈ ਬਾਤ ਸੁਣਾਵੈ। ਮੇਰੇ ਹਰ ਪ੍ਰੀਤਮ ਕੀ ਕੋਈ ਬਾਤ ਸੁਣਾਵੈ, ਮੇਰੇ ਹਰ ਪ੍ਰੀਤਮ ਕੀ ਕੋਈ ਬਾਤ ਸੁਣਾਵੈ। ਸੋ ਭਾਈ ਸੋ ਮੇਰਾ ਵੀਰ, ਸੋ ਭਾਈ ਸੋ ਮੇਰਾ ਵੀਰ। ਸੋ ਭਾਈ ਸੋ ਮੇਰਾ।
ਹੱਥ ਏਦਾਂ ਕਰ ਲਓ ਅੱਗੇ ਨੂੰ, ਸਿੱਧੀ ਬਾਂਹ ਥੱਕਣੀ ਨਹੀਂ ਚਾਹੀਦੀ, ਨੀਵੀਂ ਨਹੀਂ ਕਰਨੀ, ਠੀਕ ਹੈ? ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਲਗਾਏ ਜਾ ਰਹੇ ਗਿਆਨ ਅੰਜਨ ਸਮਰ ਕੈਂਪ ਦੌਰਾਨ ਮੈਂ ਪ੍ਰਣ ਕਰਦਾ ਹਾਂ, ਕਰਦੀ ਹਾਂ ਕਿ ਮੈਂ ਆਪਣੇ ਜੀਵਨ ਨੂੰ ਨੈਤਿਕ ਕਦਰਾਂ ਕੀਮਤਾਂ ਨਾਲ
ਨੈਤਿਕ ਕਦਰਾਂ ਕੀਮਤਾਂ ਨਾਲ
ਰੁਸ਼ਨਾ ਕੇ ਸਮਾਜ ਵਿੱਚੋਂ ਬੁਰਾਈਆਂ, ਅੰਧ ਵਿਸ਼ਵਾਸਾਂ ਅਤੇ ਵਹਿਮਾਂ ਦੇ ਭਰਮਾਂ ਦੇ ਹਨੇਰੇ ਨੂੰ ਦੂਰ ਕਰਨ ਲਈ ਤਤਪਰ ਰਹਾਂਗਾ। ਮੈਂ ਗੁਰਬਾਣੀ ਦੇ ਅਮੀਰ ਵਿਰਸੇ ਅਤੇ ਸ਼ਾਨਾਂ ਮਤੀਆਂ ਇਤਿਹਾਸਕ ਪਰੰਪਰਾਵਾਂ ਤੇ ਪਹਿਰਾ ਦਿੰਦਾ ਹੋਇਆ ਸਰਬ ਸਾਂਝੀਵਾਲਤਾ ਅਤੇ ਸਰਬੱਤ ਦੇ ਭਲੇ ਅਨੁਸਾਰੀ ਸਮਾਜ ਸਿਰਜਣਾ ਲਈ ਹਮੇਸ਼ਾ ਯਤਨਸ਼ੀਲ ਰਹਾਂਗਾ। ਕਿ ਮੈਂ ਜੀਵਨ ਭਰ ਕਿਸੇ ਵੀ ਪ੍ਰਕਾਰ ਦੇ ਨਸ਼ੇ ਦੀ ਵਰਤੋਂ ਨਾ ਕਰਨ, ਸਾਦਾ ਜੀਵਨ ਜਿਉਣ, ਉੱਚਾ ਸੁੱਚਾ ਆਚਰਣ ਧਾਰਨ ਕਰਨ,
ਸਾਦਾ ਜੀਵਨ ਜਿਉਣ, ਉੱਚਾ ਸੁੱਚਾ ਆਚਰਣ ਧਾਰਨ ਕਰਨ, ਵੱਡਿਆਂ ਦਾ ਸਤਿਕਾਰ
ਵੱਡਿਆਂ ਦਾ ਸਤਿਕਾਰ ਅਤੇ ਸੇਵਾ ਤੇ ਸਿਮਰਨ ਨੂੰ
ਸਿਮਰਨ ਨੂੰ
ਜੀਵਨ ਦਾ ਹਿੱਸਾ ਬਣਾਉਣ ਲਈ ਵਚਨਬੱਧ ਹਾਂ।
ਜੀਵਨ ਦਾ ਹਿੱਸਾ ਬਣਾਉਣ ਲਈ ਵਚਨਬੱਧ ਹਾਂ।
ਕਿ ਮੈਂ ਇਸ ਸਮਰ ਕੈਂਪ ਦੌਰਾਨ ਹਰ ਤਰ੍ਹਾਂ ਦਾ ਅਨੁਸ਼ਾਸਨ
ਇਸ ਸਮਰ ਕੈਂਪ ਦੌਰਾਨ ਹਰ ਤਰ੍ਹਾਂ ਦਾ ਅਨੁਸ਼ਾਸਨ
ਬਣਾਈ ਰੱਖਣ ਅਤੇ ਨਿਯਮਾਂ ਦਾ ਪਾਲਣ ਕਰਨ ਦਾ ਪ੍ਰਣ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ। ਸਰਦਾਰ ਅਮਰਜੀਤ ਸਿੰਘ, ਵੀਰ ਪ੍ਰਿਤਪਾਲ ਸਿੰਘ, ਵੀਰ ਹਰਪ੍ਰੀਤ ਧਮਕੀ। ਕੋਈ ਆਪਾਂ ਬਾਤਾਂ ਹੀ ਪਾਉਣ ਆਏ ਹਾਂ, ਬਾਤਾਂ ਹੀ ਸੁਣਾਉਣ ਆਏ ਹਾਂ, ਠੀਕ ਹੈ। ਉਹ ਬਾਤਾਂ ਪਾਉਂਦਿਆਂ ਪਾਉਂਦਿਆਂ ਉਹਦੇ ਵਿੱਚੋਂ ਕੋਈ ਆਪਾਂ ਕੋਈ ਤੱਤ ਸਾਰ ਲੱਭਣ ਦੀ ਕੋਸ਼ਿਸ਼ ਕਰਦੇ ਹਾਂ ਸਾਰੇ ਰਲ ਮਿਲ ਕੇ। ਤੇ ਮੈਂ ਸਭ ਤੋਂ ਪਹਿਲਾਂ ਐਡਵੋਕੇਟ ਵੀਰਿੰਦਰ ਸਿੰਘ ਜੀ ਜਿਹਨੂੰ ਬੇਨਤੀ ਕਰਦਾ, ਵੀਰ ਜੀ ਆਓ, ਰੰਗਮੰਚ 'ਚ ਕੁਰਸੀਆਂ ਤੇ ਬਿਰਾਜੋ। ਸਰਦਾਰ ਵਰਿੰਦਰ ਸਿੰਘ ਮੈਨੇਜਰ ਦਾ ਵੀਰ ਜੀ ਆ ਜਾਓ ਤੁਸੀਂ ਵੀ। ਸਰਦਾਰ ਤਰਨਜੀਤ ਸਿੰਘ ਜੀ ਆ ਜਾਓ ਇੱਕ ਵਾਰੀ। ਡਾਕਟਰ ਸਾਹਿਬ ਅੰਮ੍ਰਿਤਪਾਲ ਸਿੰਘ ਆ ਜਾਓ ਤੁਸੀਂ ਨਾਲ। ਆਪਾਂ ਸਾਰੇ ਹੀ ਇੱਕ ਦੂਜੇ ਨੂੰ ਲਗਭਗ ਜਾਣਦੇ ਹਾਂ, ਜਿੱਥੇ ਤੱਕ ਮੈਂ ਦੇਖਦਾ ਪਿਆ। ਥੋੜ੍ਹੇ ਜਿਹੇ ਚਿਹਰੇ ਨਵੇਂ ਆ, ਬਾਕੀ ਸਾਰੇ ਹੀ ਹੈ ਨਾ, ਛੋਟੇ ਬੱਚੇ ਹੋ, ਵੀਰ ਹੋ, ਭੈਣਾਂ ਹੋ, ਰਲ ਮਿਲ ਕੇ। ਪਰ ਫਿਰ ਵੀ ਇੱਕ ਫਾਰਮੈਲਿਟੀ ਹੁੰਦੀ ਹੈ ਨਾ, ਉਸ ਰੀਤ ਮੈਂ ਸਰਦਾਰ ਗੁਰਿੰਦਰ ਸਿੰਘ ਮਹਿੰਦੀਰੱਤਾ ਜੀ ਨੂੰ ਬੇਨਤੀ ਕਰਦਾ ਵੀ ਆਪਾਂ ਸਾਰਿਆਂ ਨੂੰ ਰਲ ਮਿਲ ਕੇ, ਹੈ ਨਾ, ਜੀ ਆਇਆਂ ਕਹਿਣਗੇ ਸੰਸਥਾ ਵੱਲੋਂ ਗੁਰਿੰਦਰ ਸਿੰਘ ਮਹਿੰਦੀਰੱਤਾ ਜੀ।
ਪਿਆਰੇ ਬੱਚਿਓ, ਸਤਿ ਸ੍ਰੀ ਅਕਾਲ। ਸਾਰੇ ਬੱਚੇ ਬੋਲੋ, ਸਤਿ ਸ੍ਰੀ ਅਕਾਲ। ਪਿਆਰੇ ਬੱਚਿਓ, ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਪਿਛਲੇ ਲੰਮੇ ਸਮੇਂ ਤੋਂ ਮਨੁੱਖਤਾ ਦੀ ਭਲਾਈ ਵਾਲੇ ਸੇਵਾ ਕਾਰਜ ਲਗਾਤਾਰ ਜਾਰੀ ਨੇ।
ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਉਹ ਜਥੇਬੰਦੀ ਹੈ ਜਿਹੜੀ 365 ਦਿਨਾਂ 'ਚ 730 ਤੋਂ ਵੀ ਜ਼ਿਆਦਾ ਸੇਵਾ ਕਾਰਜ ਸਫਲਤਾਪੂਰਵਕ ਨੇਪਰੇ ਚਾੜ੍ਹਦੀ ਹੈ। ਬੇਟੀ ਹਰਕਿਰਨ ਬਹੁਤ ਪੁਰਾਣੀ ਨਾਲ ਜੁੜੀ ਹੋਈ ਹੈ, ਤੁਸੀਂ ਇਹਦੇ ਵਿਚਾਰ ਵੀ ਸੁਣੇ ਨੇ। ਇਹਨੇ ਥੋੜ੍ਹੇ ਜਿਹੇ ਚਿਰ ਤੱਕ ਨਾ ਜੱਜ ਬਣ ਜਾਣਾ ਉਹ ਬੇਟੀ ਨੇ, ਤੇ ਇਹ ਮੰਨਦੀ ਹੈ ਕਿ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦਾ ਬਹੁਤ ਵੱਡਾ ਯੋਗਦਾਨ ਹੈ। LLB ਕਰ ਰਹੀ ਹੈ ਬੇਟੀ। ਇਹਨੇ ਵਾਅਦਾ ਕੀਤਾ ਸੀ ਕਿ ਮੈਂ ਹਰ ਸਮੈਸਟਰ 'ਚ ਟੌਪ ਕਰੂੰ, ਤੇ 6 ਕੇ 7 ਸਮੈਸਟਰ ਹੋ ਗਏ ਬੇਟੇ? 8 ਹੋ ਜਾਣੇ, ਤੇ ਸਾਰਿਆਂ 'ਚ ਟੌਪ ਕੀਤਾ ਇਸ ਬੇਟੀ ਨੇ। ਪਿਆਰੇ ਬੱਚਿਓ, ਇੱਧਰ ਮੇਰੇ ਪੁੱਤਰ ਬੈਠੇ ਨੇ, ਇੱਧਰ ਮੇਰੀਆਂ ਧੀਆਂ ਬੈਠੀਆਂ ਨੇ। ਤੁਹਾਨੂੰ ਮੈਂ ਥੋੜ੍ਹੀ ਜਿਹੀ ਜਾਣ ਪਛਾਣ ਕਰਾ ਦਿਆਂ। ਮਾਨਯੋਗ ਸਪੀਕਰ ਕੁਲਤਾਰ ਸਿੰਘ ਸੰਧਵਾਂ ਜੀ, ਤੁਸੀਂ ਸਾਰੇ ਜਾਣਦੇ ਹੀ ਹੋ ਉਹਨਾਂ ਨੂੰ। ਉਹ ਅੱਜ ਤੋਂ 20 ਸਾਲ ਪਹਿਲਾਂ ਜਦੋਂ ਸਿਆਸਤ 'ਚ ਨਹੀਂ ਸਨ ਆਏ, ਜਿਹੋ ਜਿਹੇ ਉਦੋਂ ਸੀ, ਅੱਜ 116 ਵਿਧਾਇਕ ਹੇਠਾਂ ਬੈਠਦੇ ਨੇ ਤੇ 117ਵਾਂ ਸਭ ਤੋਂ ਉੱਚੀ ਟੌਪ ਵਾਲੀ ਕੁਰਸੀ ਤੇ, ਪਰ ਉਹ ਅੱਜ ਵੀ ਉਵੇਂ ਹੀ ਨੇ। ਸਮਝਦੇ ਹੋ ਗੱਲ? ਉਹਨਾਂ ਦੇ ਛੋਟੇ ਭਰਾ ਨੇ ਐਡਵੋਕੇਟ ਬੀਰਿੰਦਰ ਸਿੰਘ ਜੀ, ਇਹ ਸਾਬਕਾ ਪ੍ਰਧਾਨ ਨੇ ਜ਼ਿਲ੍ਹਾ ਬਾਰ ਐਸੋਸੀਏਸ਼ਨ ਫਰੀਦਕੋਟ ਦੇ। ਇਹ ਤੁਹਾਡੇ ਲਈ ਰਿਫਰੈਸ਼ਮੈਂਟ ਸਹਿਯੋਗ ਕਰਨ ਲਈ ਆਏ ਨੇ, ਹਰ ਸਾਲ ਕਰਦੇ ਨੇ। ਜਿਵੇਂ ਪਹਿਲਾਂ ਮਾਨਯੋਗ ਸਪੀਕਰ ਸਾਹਿਬ ਕਰਦੇ ਰਹੇ ਨੇ, ਹੁਣ ਇਹਨਾਂ ਦੀ ਡਿਊਟੀ ਲੱਗ ਗਈ, ਹਰ ਸਾਲ ਕਰਦੇ ਨੇ। ਪਰ ਸਪੀਕਰ ਸਾਹਿਬ ਜੀ ਦਾ ਆਪਣੇ ਅਖਤਿਆਰੀ ਫੰਡ ਤੋਂ ਜਿਹੜਾ ਯੋਗਦਾਨ ਹੈ ਉਹ ਵੀ ਜਾਰੀ ਹੈ। ਸੋ ਬੱਚਿਓ, ਡਾਕਟਰ ਅਮਨਿੰਦਰਪਾਲ ਸਿੰਘ ਜੀ ਜਾਂ ਹੋਰ ਜਿਹੜੇ ਬੁਲਾਰੇ, ਜਿਵੇਂ ਵੀਰ ਜਗਮੋਹਨ ਸਿੰਘ ਜੀ ਨੇ ਗੱਲਾਂ ਸਾਂਝੀਆਂ ਕੀਤੀਆਂ ਨੇ, ਇਹ ਗੱਲਾਂ ਜਿਹੜੀਆਂ ਤੁਸੀਂ ਸੁਣਨੀਆਂ ਨੇ ਨਾ, ਇਹ ਸਾਰੀਆਂ ਗੱਲਾਂ ਬੜੇ ਧਿਆਨ ਨਾਲ ਸੁਣਨੀਆਂ ਨੇ। ਗਿਆਨੀ ਸੰਤ ਸਿੰਘ ਮਸਕੀਨ ਜੀ ਕੀ ਕਹਿੰਦੇ ਨੇ? ਤੁਹਾਡਾ ਧਿਆਨ ਤੁਹਾਡੀਆਂ ਅੱਖਾਂ ਦੇ ਨਾਲ ਹੈ ਤਾਂ ਤੁਹਾਡੀਆਂ ਅੱਖਾਂ ਸਹੀ ਕੰਮ ਕਰ ਪਾ ਰਹੀਆਂ ਨੇ। ਤੁਹਾਡਾ ਧਿਆਨ ਤੁਹਾਡੇ ਕੰਨਾਂ ਦੇ ਨਾਲ ਹੈ ਤਾਂ ਤੁਹਾਡੇ ਕੰਨ ਸਹੀ ਕੰਮ ਕਰ ਪਾ ਰਹੇ ਨੇ। ਕੋਲ ਬੈਠੇ ਕਹਿੰਦੇ ਨਾ, ਦੁਬਾਰਾ ਗੱਲ ਕਰੀਂ, ਮੇਰਾ ਧਿਆਨ ਉਖੜ ਗਿਆ ਸੀ। ਕੰਨ ਤਾਂ ਸੁਣ ਰਹੇ ਨੇ ਪਰ ਧਿਆਨ ਉਖੜ ਗਿਆ, ਪੱਲੇ ਕੁਛ ਨਹੀਂ ਪਿਆ। ਆਪਣਾ ਸਟੱਡੀ ਸਰਕਲ ਤੁਸੀਂ ਆਉਂਦੇ ਹੋ, ਘਰੇ ਜਾਂਦੇ ਹੋ, ਸਕੂਲ ਜਾਂਦੇ ਹੋ, ਤੇ ਦਰਵਾਜ਼ੇ ਤੋਂ ਅਗਾਂਹ ਲੰਘ ਜਾਂਦਾ ਬੰਦਾ, ਦੇਖ ਰਹੀਆਂ ਨੇ ਅੱਖਾਂ ਪਰ ਧਿਆਨ ਉਖੜ ਜਾਂਦਾ, ਓਹੋ ਦਰਵਾਜ਼ਾ ਪਿੱਛੇ ਰਹਿ ਗਿਆ। ਇਸ ਲਈ ਜੇ ਤੁਸੀਂ ਧਿਆਨ ਨਾਲ ਸੁਣੋਗੇ ਨਾ, ਜਿਹੜੇ ਬੁਲਾਰਿਆਂ ਨੇ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰਨੀਆਂ, ਜੇ ਧਿਆਨ ਨਾਲ ਸੁਣੋਗੇ ਤਾਂ ਤੁਹਾਡੇ ਪੱਲੇ ਕੁਛ ਪਊ। ਜਿਹੜੇ ਤੁਹਾਡੇ ਨਾਲ ਪੜ੍ਹਦੇ ਬੱਚੇ ਪਹਿਲਾ, ਦੂਜਾ, ਤੀਜਾ ਸਥਾਨ ਲੈਂਦੇ ਨੇ ਨਾ, ਜੇ ਉਹ ਧਿਆਨ ਨਾਲ ਪੜ੍ਹਦੇ ਨੇ ਤਾਂ ਹੀ ਲੈਂਦੇ ਨੇ ਪਹਿਲਾ, ਦੂਜਾ, ਤੀਜਾ ਸਥਾਨ, ਤੇ ਉਹਨਾਂ ਦਾ ਮਾਣ ਹੁੰਦਾ ਨਾ ਬੇਟੇ, ਜੁੜੀ ਹੋਈ ਹੈ। ਸੋ ਮੈਂ ਨਾ ਇੱਕੋ ਗੱਲ ਕਹਿਣੀ ਬੇਟੇ, ਧਿਆਨ ਦਿਓ।
ਮੈਂ ਫਿਰ ਇੱਧਰ ਮੇਰੇ ਪੁੱਤਰ ਬੈਠੇ ਨੇ, ਧੀਆਂ ਬੈਠੇ, ਬੇਗਾਨੇ ਨਹੀਂ ਕੋਈ ਆਪਾਂ। ਤੁਹਾਡੇ ਤੋਂ ਤੁਹਾਡੇ ਮਾਂ ਪਿਓ ਨੂੰ ਬਹੁਤ ਵੱਡੀਆਂ ਆਸਾਂ ਨੇ, ਸਮਾਜ ਨੂੰ ਬਹੁਤ ਵੱਡੀਆਂ ਆਸਾਂ ਨੇ, ਦੇਸ਼ ਨੂੰ ਬਹੁਤ ਵੱਡੀਆਂ ਆਸਾਂ ਨੇ। ਤੁਹਾਡੇ ਮਾਂ ਪਿਓ ਤੁਹਾਡੀਆਂ ਜ਼ਰੂਰਤਾਂ ਤੇ ਇੱਛਾਵਾਂ ਪੂਰੀਆਂ ਕਰਨ ਲਈ ਆਪਣੀਆਂ ਜ਼ਰੂਰਤਾਂ ਤੇ ਇੱਛਾਵਾਂ ਮਾਰ ਲੈਂਦੇ ਨੇ। ਕਿਉਂ? ਕੱਲ੍ਹ ਨੂੰ ਮੇਰਾ ਬੱਚਾ, ਬੱਚਾ ਸ਼ਬਦ ਨਾ ਬੇਟੇ ਤੇ ਬੇਟੀ ਦੋਵਾਂ ਤੇ ਲਾਗੂ ਹੁੰਦਾ ਹੈ। ਉਹ ਬੱਚਾ ਸ਼ਬਦ ਵਰਤਦੇ ਨੇ ਮਾਂ ਪਿਓ, ਉਹਦੇ ਲਈ ਬੇਟੇ ਤੇ ਬੇਟੀ 'ਚ ਕੋਈ ਫਰਕ ਨਹੀਂ ਹੁੰਦਾ। ਉਹ ਕਹਿੰਦੇ ਕੱਲ੍ਹ ਨੂੰ ਮੇਰਾ ਬੱਚਾ ਕੋਈ ਅਫਸਰ ਬਣੂਗਾ ਤੇ ਸਾਰੀ ਥਕਾਵਟ ਦੂਰ ਹੋ ਜੂ। ਤੁਹਾਡੇ ਭਵਿੱਖ ਨੂੰ ਸੁੰਦਰ ਬਣਾਉਣ ਲਈ ਤੁਹਾਡੇ ਮਾਤਾ ਪਿਤਾ ਮਾਨਸਿਕ ਤੇ ਸਰੀਰਕ ਥਕਾਵਟ ਦਾ ਸ਼ਿਕਾਰ ਹੋ ਜਾਂਦੇ ਨੇ। ਉਹ ਸਰੀਰਕ ਤੇ ਮਾਨਸਿਕ ਥਕਾਵਟ ਦੂਰ ਹੁੰਦੀ ਹੈ ਜਦੋਂ ਤੁਹਾਡੇ ਨਾਲ ਪੜ੍ਹਦਾ ਬੱਚਾ ਜਾਂ ਤੁਹਾਡੇ ਸਕੂਲ ਦਾ ਕੋਈ ਅਧਿਆਪਕ ਤੁਹਾਡੇ ਘਰ ਦੇ ਕਿਸੇ ਵੀ ਮੈਂਬਰ ਨੂੰ, ਭਾਵੇਂ ਮਾਤਾ ਪਿਤਾ ਨੂੰ ਜਾਂ ਹੋਰ ਕਿਸੇ ਵੱਡੇ ਮੈਂਬਰ ਨੂੰ ਸੁਨੇਹਾ ਦਿੰਦਾ ਨਾ, ਤੁਹਾਡਾ ਬੇਟਾ ਜਾਂ ਬੇਟੀ ਪਹਿਲਾ ਸਥਾਨ, ਦੂਜਾ ਸਥਾਨ ਜਾਂ ਤੀਜਾ ਸਥਾਨ ਪ੍ਰਾਪਤ ਕੀਤਾ ਹੈ, ਉਹਨਾਂ ਦੀ ਸਾਰੀ ਥਕਾਵਟ ਦੂਰ ਹੋ ਜਾਂਦੀ ਹੈ। ਵਿੱਦਿਅਕ ਖੇਤਰ ਦੇ ਨਾਲ ਨਾਲ ਧਾਰਮਿਕ ਖੇਤਰ 'ਚ, ਵਾਤਾਵਰਨ ਦੇ ਖੇਤਰ 'ਚ, ਸੱਭਿਆਚਾਰ ਦੇ ਖੇਤਰ 'ਚ, ਖੇਡਾਂ ਦੇ ਖੇਤਰ 'ਚ, ਕਿਸੇ ਵੀ ਖੇਤਰ 'ਚ ਤੁਹਾਡੀ ਕੋਈ ਵੀ ਅਚੀਵਮੈਂਟ, ਕੋਈ ਵੀ ਪ੍ਰਾਪਤੀ ਤੁਹਾਡੇ ਮਾਤਾ ਪਿਤਾ ਦੀ ਥਕਾਵਟ ਦੂਰ ਕਰ ਦਿੰਦੀ ਹੈ। ਪਰ ਉਹ ਥਕਾਵਟ ਦੁੱਗਣੀ ਉਦੋਂ ਹੋ ਜਾਂਦੀ ਹੈ ਜਦੋਂ ਤੁਹਾਡੇ ਸਕੂਲ ਦਾ ਸਟਾਫ ਦਾ ਕੋਈ ਮੈਂਬਰ ਉਲਾਂਭਾ ਦਿੰਦਾ ਤੁਹਾਡੇ ਮਾਤਾ ਪਿਤਾ ਨੂੰ ਬਈ ਤੁਹਾਡੇ ਬੇਟੇ ਜਾਂ ਬੇਟੀ ਨੇ ਅੱਜ ਆਹ ਸ਼ਰਾਰਤ ਕੀਤੀ ਹੈ, ਉਹਨੂੰ ਕਲਾਸ ਤੋਂ ਬਾਹਰ ਖੜਾਉਣਾ ਪਿਆ। ਉਸ ਵੇਲੇ ਉਹ ਥਕਾਵਟ ਦੁੱਗਣੀ ਹੋ ਜਾਂਦੀ ਹੈ। ਸੋ ਇਸ ਤਰ੍ਹਾਂ ਦਾ ਮੈਂ ਇੱਕੋ ਹੀ ਪ੍ਰਣ ਕਰਾਉਣਾ ਹੁੰਦਾ, ਤੁਸੀਂ ਹੱਥ ਖੜ੍ਹੇ ਕਰਕੇ ਵਿਸ਼ਵਾਸ ਦਿਵਾਉਣਾ ਹੈ, ਤੁਸੀਂ ਜ਼ਿੰਦਗੀ 'ਚ ਇਹੋ ਜਿਹਾ ਕੋਈ ਕੰਮ ਨਹੀਂ ਕਰਨਾ ਤੁਹਾਡੇ ਮਾਪਿਆਂ, ਅਧਿਆਪਕਾਂ ਜਾਂ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦੇ ਪ੍ਰਚਾਰਕ ਵੀਰਾਂ ਨੂੰ ਕੋਈ ਸ਼ਰਮਸਾਰ ਹੋਣਾ ਪਵੇ। ਮਨਜ਼ੂਰ ਹੈ ਤਾਂ ਹੱਥ ਖੜ੍ਹਾ ਕਰ ਦਿਓ। ਵਾਹ, ਸ਼ਾਬਾਸ਼। ਆਹ ਫੋਟੋ ਖਿੱਚ ਲਓ, ਅੱਧਾ ਹੱਥ ਨਾ ਖੜ੍ਹਾ ਕਰਿਆ ਕਰੋ। ਸਾਡੇ ਪ੍ਰਿੰਸੀਪਲ ਸਾਹਿਬ ਕਹਿੰਦੇ ਸੀ, ਜਿਹੜਾ ਬੱਚਾ ਅੱਧਾ ਹੱਥ ਖੜ੍ਹਾ ਕਰਦਾ ਨਾ, ਉਹ ਕਹਿੰਦਾ ਮੈਂ ਸੱਚਾ ਵੀ ਹੋ ਜਾਂ ਤੇ ਕੋਈ ਦੇਖ ਵੀ ਨਾ ਲਵੇ, ਹਨਾ? ਤਾੜੀ ਮਾਰ ਦਿਓ ਇਹਨਾਂ ਦੇ ਨਾਂ ਦੀ। ਬੱਚਿਓ, ਤੁਹਾਡਾ ਬਹੁਤ ਧੰਨਵਾਦ। ਮੈਨੂੰ ਉਮੀਦ ਹੈ ਤੁਸੀਂ ਆਪਣੇ ਇਸ ਪ੍ਰਣ ਤੇ ਪੂਰੇ ਉਤਰੋਗੇ। ਕੋਈ ਗੱਲ ਨਹੀਂ, ਕਰ ਲਓ ਬੇਟਾ। ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦੇ ਇਸ ਹਾਲ ਦੇ ਵਿੱਚ ਨਾ ਕਿ CCTV ਕੈਮਰਿਆਂ ਦੀ ਰੇਂਜ 'ਚ ਤੁਸੀਂ ਨਹੀਂ ਆਏ, ਇੱਕ ਉਸ ਪਰਮਾਤਮਾ ਦਾ, ਵਾਹਿਗੁਰੂ ਦਾ ਹਿਡਨ ਕੈਮਰਾ ਹੈ, ਜਿਹੜਾ ਤੁਹਾਡੀ ਹਰ ਹਰਕਤ ਨੋਟ ਕਰਦਾ ਹੈ। ਬਾਬਾ ਬੰਦਾ ਸਿੰਘ ਬਹਾਦਰ ਦਾ ਨਾਮ ਸੁਣਿਆ ਤੁਸੀਂ? ਬਾਬਾ ਬੰਦਾ ਸਿੰਘ ਬਹਾਦਰ ਦੇ 4 ਸਾਲ ਦੇ ਮਾਸੂਮ ਬੱਚੇ ਨੂੰ ਸਾਹਮਣੇ ਲਿਆ ਕੇ ਮੁਗਲਾਂ ਨੇ ਜਦੋਂ ਕਿਹਾ ਨਾ ਬਈ ਇਹਦਾ ਸੀਨਾ ਚੀਰ ਤੇ ਦਿਲ ਕੱਢ, ਉਹ ਕਹਿੰਦੇ ਨਹੀਂ, ਕਹਿੰਦੇ ਡਰ ਗਿਆ, ਕਹਿੰਦੇ ਨਹੀਂ, ਜੇ ਤੁਹਾਡਾ ਵੀ ਬੱਚਾ ਹੁੰਦਾ ਨਾ, ਫਿਰ ਵੀ ਮੈਂ ਇਹ ਕਸ਼ ਨਹੀਂ ਸੀ ਕਰਨਾ, ਕਿਉਂਕਿ ਬੱਚੇ ਨਾਲ ਕੋਈ ਵੈਰ ਨਹੀਂ ਹੁੰਦਾ। ਉਹਨਾਂ ਨੇ ਜਿਉਂਦੇ ਬੱਚੇ ਦਾ ਸੀਨਾ ਚੀਰਿਆ, ਦਿਲ ਕੱਢਿਆ, ਬਾਬਾ ਬੰਦਾ ਸਿੰਘ ਬਹਾਦਰ ਦੇ ਮੂੰਹ 'ਚ ਠੋਸਤਾ ਤੇ ਸਾਰਾ ਚਿਹਰਾ ਖੂਨ ਨਾਲ ਲਿਬੜ ਗਿਆ। ਇਤਿਹਾਸ 'ਚ ਲਿਖਿਆ ਆਪਣੀਆਂ ਕਿਤਾਬਾਂ 'ਚ, ਉਹ ਡੋਲੇ ਨਹੀਂ।
ਮੁਗਲਾਂ ਨੇ ਕਿਹਾ, ਤੂੰ ਡੋਲਦਾ ਨਹੀਂ? ਕਹਿੰਦਾ, ਮੈਂ ਆਪਣੇ ਗੁਰੂ ਨਾਲ, ਗੁਰੂ ਗੋਬਿੰਦ ਸਿੰਘ ਜੀ ਨਾਲ ਪ੍ਰਣ ਕੀਤਾ ਸੀ, ਕੋਈ ਵਚਨ ਕੀਤਾ ਸੀ ਕਿ ਕਿੱਡੀ ਵੱਡੀ ਮੁਸੀਬਤ ਆ ਜਾਏ, ਮੈਂ ਡੋਲੂੰਗਾ ਨਹੀਂ। ਪਰ ਜਿਹੜਾ ਤੁਸੀਂ ਪ੍ਰਣ ਕੀਤਾ ਨਾ, ਇਹਦੇ ਬਦਲੇ ਤੁਹਾਨੂੰ ਕੋਈ ਸ਼ਹਾਦਤ ਨਹੀਂ ਦੇਣੀ ਪੈਣੀ, ਕੋਈ ਜਾਨ ਤੋਂ ਨਹੀਂ ਹੱਥ ਧੋਣੇ ਪੈਣੇ। ਇਹ ਤੁਹਾਡੇ ਭਵਿੱਖ ਨਾਲ ਜੁੜਿਆ। ਜਿਹੜਾ ਇਸ ਤੇ ਪੂਰਾ ਉਤਰੂਗਾ, ਉਹ ਬਹੁਤ ਵੱਡਾ ਅਫਸਰ ਬਣੂਗਾ, ਤੇ ਜਿਹੜਾ ਬਹੁਤ ਵੱਡਾ ਅਫਸਰ ਬਣੂਗਾ, ਉਹਨੂੰ ਮੈਂ ਗੋਲਡ ਮੈਡਲ ਨਾਲ ਸਨਮਾਨਿਤ ਕਰੂੰ ਇਸ ਮੰਚ ਤੋਂ। ਇਹ ਮੈਂ ਅੱਜ ਐਲਾਨ ਕਰਦਾ। ਸੋ ਬੱਚਿਓ, ਤੁਹਾਡੇ ਸਾਰਿਆਂ ਦੇ ਚੰਗੇਰੇ ਭਵਿੱਖ ਦੀਆਂ, ਸਦਾ ਤੰਦਰੁਸਤੀ ਦੀਆਂ ਸ਼ੁਭ ਕਾਮਨਾਵਾਂ, ਵਾਹਿਗੁਰੂ ਦੇ ਚਰਨਾਂ 'ਚ ਅਰਦਾਸ। ਇੱਕ ਵਾਰੀ ਫਿਰ ਐਡਵੋਕੇਟ ਵੀਰਿੰਦਰ ਸਿੰਘ ਸੰਧਵਾਂ ਜੀ ਦਾ ਤੇ ਮਾਨਯੋਗ ਸਪੀਕਰ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਵੀਰ ਜੀ। ਆਪਾਂ ਇਹ ਕੈਂਪ ਕਿਉਂ ਲਾਇਆ, ਤੁਹਾਨੂੰ ਪਤਾ ਹੀ ਹੈ। ਪਤਾ? ਸਿਰ ਹਿਲਾਓ ਜਿਹਨੂੰ ਪਤਾ ਕਿਉਂ ਲਾਇਆ। ਨਹੀਂ ਪਤਾ? ਚਲੋ, ਜਿਵੇਂ ਐਡਵੋਕੇਟ ਗੁਰਿੰਦਰ ਸਿੰਘ ਜੀ ਨੇ ਸਹਿਯੋਗ ਕੀਤਾ, ਇਸ ਤਰ੍ਹਾਂ ਗੁਰਿੰਦਰ ਸਿੰਘ ਰੱਤਾ ਜੀ ਵੀ ਸਹਿਯੋਗ ਕਰਦੇ ਆ। ਇਹ ਵੀ ਰਿਫਰੈਸ਼ਮੈਂਟ ਦਾ ਪ੍ਰਬੰਧ ਕਰਦੇ ਆ। ਇਹਨਾਂ ਲਈ ਵੀ ਇੱਕ ਤਾੜੀ। ਮੈਂ ਚਾਹੁੰਦਾ ਵੀ, ਵੀਰ ਜੀ, ਸਮਾਂ ਹੈਗਾ ਨਾ ਤੁਹਾਡੇ ਕੋਲ? ਤੁਸੀਂ ਬੈਠੋ ਜੀ। ਡਾਕਟਰ ਤਰਨਜੀਤ ਸਿੰਘ ਜੀ ਨੂੰ ਬੇਨਤੀ ਕਰਦਾ ਵੀ ਆਪਾਂ ਕੈਂਪ ਕਿਉਂ ਲਾਇਆ, ਆਪਾਂ ਨੂੰ ਮਨੋਰਥ ਕੀ ਹੈ, ਇਹ ਤੁਹਾਡੇ ਨਾਲ ਸਾਂਝਾ ਕਰਨਗੇ ਡਾਕਟਰ ਤਰਨਜੀਤ ਸਿੰਘ।
ਪਿਆਰੇ ਬੱਚਿਓ ਤੇ ਨਾਲ ਆਏ ਵੀਰ ਭੈਣਾਂ ਤੇ ਮੰਚ ਤੇ ਬਿਰਾਜਮਾਨ, ਸਭ ਤੋਂ ਪਹਿਲਾਂ ਆਪਾਂ ਫਤਿਹ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਜਗਮੋਹਨ ਵੀਰ ਜੀ ਨੇ ਕਿਹਾ ਕਿ ਆਪਾਂ ਇਹ ਕੈਂਪ ਕਿਉਂ ਲਾਉਂਦੇ ਹਾਂ, ਮੈਂ ਥੋੜ੍ਹਾ ਜਿਹਾ ਦੱਸਣਾ ਚਾਹੂੰਗਾ ਕਿ ਜਿਸ ਤਰ੍ਹਾਂ ਹੁਣ ਤੁਹਾਨੂੰ ਜੂਨ ਦੀਆਂ ਛੁੱਟੀਆਂ ਨੇ, ਸਾਰਿਆਂ ਦਾ ਜੀਅ ਕਰਦਾ ਹੋਊਗਾ ਕਿ ਅਸੀਂ ਖੇਡੀਏ ਫਰੀ, ਅਸੀਂ ਸ਼ਾਮ ਦੇ ਟਾਈਮ ਕੋਈ ਕ੍ਰਿਕਟ ਖੇਡਦਾ ਜਾਂ ਕੋਈ ਹੋਰ ਗੇਮ ਖੇਡਦਾ। ਨਾਲ ਦੇ ਬੱਚੇ ਜਿਹੜੇ ਆ ਹੁਣ ਫਰੀ ਹੋਣਗੇ, ਤੁਹਾਡੇ ਵੀ ਮਨ 'ਚ ਆਉਂਦਾ ਹੋਊਗਾ ਵੀ ਉਹ ਫਲਾਨਾ ਤਾਂ ਮੇਰਾ ਦੋਸਤ ਆ, ਉਹ ਤਾਂ ਹੁਣ ਕ੍ਰਿਕਟ ਖੇਡੀ ਜਾਂਦਾ ਹੋਊਗਾ ਵੀ ਮੈਂ ਇੱਥੇ ਆਇਆ। ਤੁਹਾਡੇ ਵਿੱਚ ਜੇ ਕੁਛ ਚੰਗੇ ਗੁਣਾਂ ਨੂੰ ਧਾਰਨ ਕਰਨ ਵਾਲੀ ਕੋਈ ਪ੍ਰਵਿਰਤੀ ਹੈਗੀ ਆ, ਤਾਂ ਤੁਸੀਂ ਤਾਂ ਇਸ ਕੈਂਪ 'ਚ ਪਹੁੰਚੇ। ਇਹੀ ਵੱਡਾ ਮੰਤਵ ਆ। ਇਹ ਜਿਹੜੇ ਸਾਡੇ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ’ ਵੱਲੋਂ ਅਲੱਗ-ਅਲੱਗ ਜ਼ੋਨਾਂ ਦੇ ਵਿੱਚ, ਅਲੱਗ-ਅਲੱਗ ਖੇਤਰਾਂ ਦੇ ਵਿੱਚ ਕੈਂਪ ਲਾਏ ਜਾਂਦੇ ਆ, ਉਹਦੇ 'ਚ ਸਭ ਤੋਂ ਵੱਧ ਜਿਹੜਾ ਟਾਰਗੇਟ ਸਾਡਾ ਤੁਹਾਡੇ ਤੇ ਹੁੰਦਾ। ਵੱਡੇ ਵੀਰ ਤਾਂ ਜਿਹੜਾ ਹੈਗਾ ਹੋਰ ਤਰੀਕਿਆਂ ਨਾਲ, ਹੋਰ ਸਾਧਨਾਂ ਨਾਲ ਸਾਡੇ ਹੋਰ ਪ੍ਰੋਗਰਾਮਾਂ 'ਚ ਸ਼ਮੂਲੀਅਤ ਕਰਦੇ ਰਹਿੰਦੇ ਆ। ਅਸੀਂ ਤੁਹਾਡੇ ਤੱਕ, ਸਕੂਲਾਂ ਤੱਕ ਤੇ ਜੂਨ ਦੀਆਂ ਛੁੱਟੀਆਂ ਦੇ ਵਿੱਚ ਤੁਸੀਂ ਇੱਥੇ ਸਾਡੇ ਕੋਲ ਆਉਂਦੇ ਹੋ ਕਿ ਇਹਦਾ ਜਿਹੜਾ ਹੈ ਮੇਨ ਪਰਪਸ, ਜਿਹੜਾ ਮੰਤਵ ਹੈਗਾ ਕਿ ਤੁਹਾਡੇ ਵਿੱਚ ਚੰਗੇ ਗੁਣਾਂ ਨੂੰ ਕਿਸ ਤਰ੍ਹਾਂ ਧਾਰਨ ਅਸੀਂ ਕਰੀਏ, ਜਾਂ ਤੁਸੀਂ ਜਿਹੜੇ ਹੈਗੇ ਆ ਚੰਗੇ ਗੁਣਾਂ ਨੂੰ ਕਿਸ ਤਰ੍ਹਾਂ ਧਾਰਨ ਕਰਨਾ ਚਾਹੁੰਦੇ ਹੋ।
ਗੁਰੂ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸ਼ੁਕਰਗੁਜ਼ਾਰ ਹਾਂ ਡਾਕਟਰ ਸਾਹਿਬ ਹੋਣੀ, ਤੇ ਬਾਈ ਹਰਵਿੰਦਰ, ਬਾਈ ਗੁਰਮੇਲ ਬਰਾੜ ਜੀ, ਸਰਬਜੀਤ ਜੀ, ਆਪਣੇ ਮਨਮੋਹਨ ਜੀ, ਮਾਸਟਰ ਜੀ, ਇੰਦਰਪਾਲ ਜੀ ਤੇ ਸਾਡੇ ਵੱਡੇ ਬਾਈ ਗੁਰਿੰਦਰ ਸਿੰਘ ਮਹਿੰਦੀ ਰੱਤਾ ਜੀ, ਜਿਨ੍ਹਾਂ ਦੇ ਯਤਨਾਂ ਸਦਕਾ ਆਪਾਂ ਤੁਹਾਡੇ ਰੂਬਰੂ ਹੋਏ ਹਾਂ, ਕਿਉਂਕਿ ਅੱਜ ਗੁਰਿੰਦਰ ਮਹਿੰਦੀ ਰੱਤਾ ਜੀ ਨੇ ਅੱਜ ਹੁਕਮ ਲਾਇਆ ਸੀ ਕਿ ਤੁਸੀਂ ਭਾਈ 5:30 ਵਜੇ ਸਟੱਡੀ ਸਰਕਲ ਆਉਣਾ ਤੇ ਸੇਵਾ ਨਿਭਾਉਣੀ ਆ। ਸੋ ਚੰਗੇ ਥਾਂ ਸੀ, ਇਸੇ ਕਰਕੇ ਮੈਂ 20 ਮਿੰਟ ਪਹਿਲਾਂ ਆਇਆ ਵੀ ਕਿਤੇ ਵੇਲਾ ਖੁੱਸ ਨਾ ਜਾਵੇ ਸਾਡੇ ਕੋਲੋਂ। ਸੋ ਬਾਕੀ ਮਹਾਰਾਜ ਕਹਿੰਦੇ ਆ, ਸ਼ੱਕਰ ਖੰਡ ਨਿਵਾਤ ਗੁੜ ਮਾਖਿਓ ਮਾਝਾ ਦੁੱਧ, ਸਭੇ ਵਸਤਾਂ ਮਿੱਠੀਆਂ ਰੱਬ ਨਾ ਪੁੱਜਣ ਤੁਧ। ਜਿਹੜਾ ਕਿੰਨੀ ਮਰਜ਼ੀ ਮਠਿਆਈ ਖਾ ਲਈਏ, ਕਿੰਨਾ ਮਰਜ਼ੀ ਮਿੱਠਾ ਦੁੱਧ, ਸ਼ੱਕਰ, ਘਿਓ, ਗੁੜ ਖਾ ਲਈਏ, ਪਰ ਜਿਹੜਾ ਗੁਰੂ ਦੀ ਪ੍ਰਾਪਤੀ ਗੁਰੂ ਦੇ ਨਾਮ ਨਾਲ, ਗੁਰੂ ਦੇ ਲੜ ਲੱਗ ਕੇ ਹੀ ਹੋਣੀ ਹੈ। ਬਹੁਤ ਚੰਗਾ ਲੱਗਿਆ ਇੱਥੇ ਆਉਣ ਸਾਰ ਕੀਰਤਨ ਸਰਵਣ ਹੋਇਆ। ਮੁੰਡਿਆਂ ਨੇ ਬਹੁਤ ਸੋਹਣਾ ਕੀਰਤਨ ਕੀਤਾ, ਵਧਾਈ ਦੇ ਪਾਤਰ ਆ। ਬਾਕੀ ਚੰਗੀ ਚੰਗੀ ਥਾਂ ਤੇ ਚੰਗੀ ਗੱਲ ਹੁੰਦੀ ਹੈ, ਬਹੁਤ ਸਲਾਹੁਣਯੋਗ ਗੱਲ ਹੈ। ਉਹ ਭੈਣ ਜੀ ਸਾਡੀ ਦੀ ਤਮੰਨਾ ਹੈ ਵੀ ਉਹ ਜੱਜ ਬਣੇ, ਔਰ ਜਿਵੇਂ ਹੋਣਹਾਰ ਬਿਰਵਾਨ ਕੇ ਹੋਤ ਚਿਕਨੇ ਚਿਕਨੇ ਪਾਤ, ਕਹਿੰਦੇ ਵੀ ਜਿਵੇਂ ਉਹ ਹਰੇਕ ਸਮੈਸਟਰ 'ਚ ਉਹਨੇ ਬਹੁਤ ਵਧੀਆ ਅੱਛੇ ਨੰਬਰ ਲਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵਾਂਗੂ ਪਿਛਲੇ ਲਗਭਗ 15-16 ਸਾਲ ਤੋਂ ਜਿਹੜਾ ਹਰ ਸਾਲ ਗਰਮੀਆਂ ਦੀਆਂ ਛੁੱਟੀਆਂ ਦੇ ਵਿੱਚ ਗਿਆਨ ਅੰਜਨ ਸਮਰ ਕੈਂਪ ਲਾਏ ਜਾਂਦੇ ਹੈ। ਸੋ ਅੱਜ ਇੱਥੇ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦੇ ਜ਼ੋਨਲ ਦਫ਼ਤਰ ਵਿਖੇ ਜਿਹੜਾ ਸਾਲ 2024 ਦਾ ਜਿਹੜਾ ਜੂਨ ਦੇ ਵਿੱਚ ਲਗਾਇਆ ਜਾਂਦਾ ਸਮਰ ਕੈਂਪ, ਉਹ ਅੱਜ 5 ਜੂਨ ਤੋਂ ਸ਼ੁਰੂਆਤ ਕਰ ਰਹੇ ਹਾਂ। ਇਹ ਕੈਂਪ ਜਿਹੜਾ ਹੈਗਾ, ਇਹ 16 ਦਿਨ ਚੱਲਣਾ ਹੈ ਤੇ 20 ਤਰੀਕ ਨੂੰ, 20 ਜੂਨ ਨੂੰ ਇਹਦੀ ਸਮਾਪਤੀ ਹੋਣੀ ਹੈ। ਸੋ ਬੜੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਵਿਦਿਆਰਥੀ ਹੈਗੇ ਆ, ਪਿਛਲੇ ਸਾਲਾਂ ਵਾਂਗ ਇਸ ਸਾਲ ਵੀ ਸ਼ਮੂਲੀਅਤ ਕਰ ਰਹੇ ਨੇ। ਅਸੀਂ ਇਹਦੇ ਵਿੱਚ ਕੀ ਕਰ ਰਹੇ ਹਾਂ ਕਿ ਬੱਚਿਆਂ ਦੇ ਜਿਹੜਾ ਏਜ ਗਰੁੱਪ ਹੈਗਾ ਕਲਾਸ ਵਾਈਜ਼, ਇਹਨਾਂ ਨੂੰ ਤਿੰਨ ਗਰੁੱਪਾਂ ਵਿੱਚ ਵੰਡਿਆ ਹੈ। ਇੱਕ ਪ੍ਰਾਇਮਰੀ ਵਾਲਾ ਗਰੁੱਪ ਹੈ, ਦੂਸਰਾ 6ਵੀਂ ਤੋਂ 8ਵੀਂ ਤੱਕ ਹੈ ਤੇ ਜਿਹੜੇ ਅਗਲੇ ਹੈਗੇ 9th ਤੋਂ ਲੈ ਕੇ ਪਲੱਸ 1, 2 ਤੇ ਜਿਹੜੇ ਕਾਲਜ ਲੈਵਲ ਦੇ ਸਟੂਡੈਂਟਸ ਹੈਗੇ ਆ, ਉਹ ਜਿਹੜਾ ਸਟੱਡੀ ਸਰਕਲ ਦਾ ਜ਼ੋਨਲ ਦਫ਼ਤਰ ਜਿਹੜਾ ਆਪ ਜੀ ਪਿੱਛੇ ਦੇਖ ਰਹੇ ਹੋ, ਇੱਥੇ ਅੰਦਰ ਹੀ ਇਹ ਕੈਂਪ ਅਟੈਂਡ ਕਰਨ ਦੇ ਲਈ ਹੌਲੀ ਹੌਲੀ ਇੱਥੇ ਪਹੁੰਚ ਰਹੇ ਨੇ। ਸੋ ਬੜਾ ਵੱਡਾ ਉਤਸ਼ਾਹ ਸ਼ਹਿਰ ਦੇ ਵਿੱਚੋਂ ਇਲਾਕਾ ਨਿਵਾਸੀਆਂ ਵੱਲੋਂ ਇਸ ਕੈਂਪ ਲਈ ਮਿਲਿਆ ਹੈ। ਇਹਦਾ ਜਿਹੜਾ ਮਨੋਰਥ ਹੈਗਾ ਸਮਰ ਕੈਂਪ ਲਾਉਣ ਦਾ ਸਟੱਡੀ ਸਰਕਲ ਦਾ ਇਹੀ ਹੈ ਕਿ ਜਿਹੜਾ ਸਾਡਾ ਨੌਜਵਾਨ ਹੈ, ਉਹਨੂੰ ਆਪਣੇ ਅਮੀਰ ਵਿਰਸੇ ਦੇ ਨਾਲ ਤੇ ਜਿਹੜੀਆਂ ਸਾਡੀਆਂ ਸ਼ਾਨਾਂ ਮੱਤੀਆਂ ਇਤਿਹਾਸਕ ਪਰੰਪਰਾਵਾਂ ਹੈ, ਉਹਨਾਂ ਪਰੰਪਰਾਵਾਂ ਦੇ ਨਾਲ ਜੋੜਿਆ ਜਾ ਸਕੇ ਤੇ ਜਿਹੜਾ ਅੱਜ ਇੱਕ ਅਸੀਂ ਸਮਾਜ 'ਚ ਇੱਕ ਨਿਘਾਰ ਦੇਖ ਰਹੇ ਹਾਂ, ਸੋ ਸਾਡੀ ਕੋਸ਼ਿਸ਼ ਹੈ, ਸਾਡਾ ਇੱਕ ਵਿਸ਼ਵਾਸ ਹੈ ਕਿ ਜੇ ਇਹ ਜਿਹੜੀਆਂ ਨੈਤਿਕ ਕਦਰਾਂ ਕੀਮਤਾਂ 'ਚ ਗਿਰਾਵਟ ਨਜ਼ਰ ਆ ਰਹੀ ਹੈ, ਸੋ ਸਟੱਡੀ ਸਰਕਲ ਦਾ ਪਰਪੱਕ ਵਿਸ਼ਵਾਸ ਹੈ ਕਿ ਇੱਕ ਜਿਹੜਾ ਇਹ ਸਮਝ ਲਈਏ ਕਿ ਇੱਕ ਸਿਆਣੇ ਜਿਹੜੇ ਮਨੁੱਖਾਂ ਦਾ, ਇੱਕ ਵਲੰਟੀਅਰ ਦਾ ਕਾਫਲਾ ਜਿਹੜਾ ਹੈਗਾ, ਇਸ ਨਿਘਾਰ ਨੂੰ ਠੱਲ੍ਹ ਪਾ ਸਕਦਾ ਹੈ। ਸੋ ਸਟੱਡੀ ਸਰਕਲ ਵੱਲੋਂ ਇਹ ਉਪਰਾਲਾ ਕੀਤਾ ਗਿਆ ਹੈ। ਇਹ ਸਮਰ ਕੈਂਪ ਦੇ ਦੌਰਾਨ ਜਿੱਥੇ ਬੱਚਿਆਂ ਨਾਲ ਬਹੁਤ ਹੀ ਉਸਾਰੂ ਵਿਸ਼ਿਆਂ ਤੇ ਜਿਹੜੀਆਂ ਡਿਸਕਸ਼ਨਸ ਕੀਤੀਆਂ ਜਾਣਗੀਆਂ, ਬੱਚਿਆਂ ਦੇ ਸਵਾਲ ਜਵਾਬ ਸੈਸ਼ਨ ਜਿਹੜੇ ਹੈਗੇ ਉਹ ਕੀਤੇ ਜਾਣਗੇ, ਮਲਟੀਮੀਡੀਆ ਸੈਸ਼ਨ ਹੋਣਗੇ, ਇਹਨਾਂ ਨੂੰ ਮੂਵੀ ਦਿਖਾਈਆਂ ਜਾਣਗੀਆਂ, ਖੇਡਾਂ ਦੇ ਮੁਕਾਬਲੇ ਕਰਾਏ ਜਾਣਗੇ, ਟੈਲੈਂਟ ਸਰਚ ਦਾ ਵੀ ਹੋਏਗਾ ਔਰ ਉਹਦੇ ਨਾਲ ਨਾਲ ਹੀ ਬੱਚਿਆਂ ਨੂੰ ਅਸੀਂ ਟੂਰ ਤੇ ਵੀ ਲੈ ਕੇ ਜਾਵਾਂਗੇ।
ਸੋ ਇਹ ਸਾਰੀਆਂ ਜਿਹੜੀਆਂ ਗਤੀਵਿਧੀਆਂ ਹੈਗੀਆਂ, ਇਹ ਇੱਥੇ ਸਾਰੀਆਂ ਕੀਤੀਆਂ ਜਾਣਗੀਆਂ। ਸੋ ਅੱਜ ਦਾ ਸਮਾਂ ਜਿਹੜਾ ਚੱਲਦਾ ਪਿਆ ਨਾ, ਜਿਹਨੂੰ ਅਸੀਂ ਕਹਿ ਦਿੰਦੇ ਹਾਂ ਕਿ ਮੀਡੀਆ ਦਾ ਯੁੱਗ ਹੈ, ਸੋਸ਼ਲ ਮੀਡੀਆ ਦਾ ਯੁੱਗ ਹੈ, ਸੋ ਇਹ ਜਿਹੜਾ ਇੱਕ ਬੜੀ ਉਤਸ਼ਾਹ ਵਾਲੀ ਗੱਲ ਹੈ ਕਿ ਅੱਜ ਵੀ ਬੜੀ ਵੱਡੀ ਗਿਣਤੀ 'ਚ ਨੌਜਵਾਨ ਸੋਸ਼ਲ ਮੀਡੀਆ ਦੇ ਜ਼ਮਾਨੇ ਦੇ ਵਿੱਚ ਵੀ ਅੱਜ ਜਿਹੜਾ ਸਟੱਡੀ ਸਰਕਲ ਵੱਲੋਂ ਉਪਰਾਲੇ ਕੀਤੇ ਜਾਂਦੇ ਆ, ਨੌਜਵਾਨ ਬੜੀ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚਦੇ ਨੇ ਔਰ ਲਾਹੇ ਲੈ ਰਹੇ ਨੇ।
ਟੂਰ ਕਿੱਥੇ ਲੈ ਕੇ ਜਾਓਗੇ?
ਟੂਰ ਦਾ ਪ੍ਰੋਗਰਾਮ ਜਿਹੜਾ ਇਸ ਵਾਰੀ ਦਾ ਹੈਗਾ ਜੀ ਸਾਡਾ ਖਡੂਰ ਸਾਹਿਬ, ਸੁਲਤਾਨਪੁਰ ਲੋਧੀ ਤੇ ਗੋਇੰਦਵਾਲ ਸਾਹਿਬ ਦਾ ਜੀ, ਇਸ ਇਲਾਕੇ ਦੇ ਵਿੱਚ ਇਸ ਵਾਰੀ ਜਾ ਰਹੇ ਹਾਂ।
ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਪਿਛਲੇ ਲੰਮੇ ਸਮੇਂ ਤੋਂ ਮਨੁੱਖਤਾ ਦੀ ਭਲਾਈ ਵਾਲੇ ਸੇਵਾ ਕਾਰਜਾਂ ਦਾ ਲਗਾਤਾਰ ਯਤਨ ਜਾਰੀ ਨੇ। ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਸਕੂਲਾਂ 'ਚ ਪੜ੍ਹਦੇ ਬੱਚਿਆਂ ਤੇ ਕਾਲਜਾਂ 'ਚ ਪੜ੍ਹਦੇ ਨੌਜਵਾਨਾਂ ਨੂੰ ਜਿੱਥੇ ਨੈਤਿਕਤਾ ਦਾ ਪਾਠ ਪੜ੍ਹਾਇਆ ਜਾਂਦਾ, ਉੱਥੇ ਅੱਜ ਆਪਾਂ ਪਹੁੰਚੇ ਹਾਂ ਕੋਟਕਪੂਰੇ ਦੇ ਸਿੱਖਾਂ ਵਾਲਾ ਰੋਡ ਤੇ ਸਥਿਤ ਹੈ ਜ਼ੋਨਲ ਦਫ਼ਤਰ। ਉੱਥੇ ਸਮਰ ਕੈਂਪ ਲੱਗਦਾ, ਗੁਰਮਤਿ ਗਿਆਨ ਅੰਜਨ ਸਮਰ ਕੈਂਪ। ਇਹ ਹਰ ਸਾਲ ਜੂਨ ਮਹੀਨੇ 'ਚ 1 ਜੂਨ ਤੋਂ 20 ਜੂਨ ਤੱਕ ਬੱਚਿਆਂ ਦੀਆਂ ਗਰਮੀਆਂ ਦੀਆਂ ਛੁੱਟੀਆਂ ਦੇ ਮੱਦੇਨਜ਼ਰ ਲੱਗਦਾ, ਪਰ ਇਸ ਵਾਰ 5 ਜੂਨ ਤੋਂ ਲੱਗ ਰਿਹਾ। ਡਾਕਟਰ ਅਮਰਿੰਦਰਪਾਲ ਜੀ ਨੇ ਜੋ ਕਿਹਾ ਤੁਸੀਂ ਸੁਣ ਹੀ ਲਿਆ, ਤੇ ਅੰਦਰ ਜੋ ਬੱਚਿਆਂ ਨੂੰ ਨੈਤਿਕਤਾ ਦਾ ਪਾਠ ਪੜ੍ਹਾਇਆ ਜਾ ਰਿਹਾ ਹੈ, ਅਨੁਸ਼ਾਸਨ ਦੀ ਪਾਲਣਾ, ਸਮੇਂ ਦੀ ਕਦਰ ਜਾਂ ਵੱਡਿਆਂ ਦਾ ਸਤਿਕਾਰ ਤਾਂ ਹਰੇਕ ਕਹਿੰਦਾ, ਪਰ ਕਿਉਂ ਜ਼ਰੂਰੀ ਹੈ ਤੇ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਦੱਸਿਆ ਜਾਂਦਾ। ਜੋ ਜੋ ਐਕਟੀਵਿਟੀਜ਼ ਕਰਾਈਆਂ ਜਾਣੀਆਂ ਨੇ, ਬੱਚਿਆਂ ਨੂੰ ਸਮਾਜਿਕ ਕੁਰੀਤੀਆਂ ਤੋਂ ਬਚਾ ਕੇ, ਪ੍ਰੇਰ ਕੇ ਮੁੱਖ ਧਾਰਾ ਨਾਲ ਜੋੜੀ ਰੱਖਣਾ, ਇਹਦੇ ਵਿੱਚ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦਾ ਵਡਮੁੱਲਾ ਯੋਗਦਾਨ ਹੈ। ਕੋਟਕਪੂਰਾ ਤੋਂ ਕੈਮਰਾਮੈਨ ਗੁਰਮੀਤ ਸਿੰਘ ਮੀਤਾ ਦੇ ਨਾਲ ਗੁਰਿੰਦਰ ਸਿੰਘ।